ਨਾ ਜਦੋਂ ਤੈਨੂੰ ਪਤਾ ਸੀ ਵੀ ਅਸੀਂ ਸਾਰੇ ਜਾਣੇ ਘਰੇ ਆ, ਤੇ ਤੂੰ ਚੋਰੀ ਕੀਤੀ ਕਿਵੇਂ?
ਤੁਸੀਂ ਭਾਈ ਸਾਹਿਬ ਵੈਸੇ ਕੰਮ ਕੀ ਕਰਦੇ ਹੋ?
ਮੈਂ ਬੈਂਕ ਮੈਨੇਜਰ ਹਾਂ।
ਵਧੀਆ ਤਨਖਾਹ ਹੋਣੀ ਫਿਰ ਤਾਂ। ਕਿੰਨੀ ਕੁ ਤਨਖਾਹ?
ਮੇਰੀ ਹੈਗੀ ਸਵਾ ਕੁ ਲੱਖ ਰੁਪਈਆ।
ਬਹੁਤ ਵਧੀਆ। ਤੇ ਤੁਸੀਂ ਭੈਣ ਜੀ?
ਨਾ ਤੂੰ ਕੀ ਲੈਣਾ ਇਹ ਗੱਲ ਪੁੱਛ ਕੇ? ਤੂੰ ਐਂ ਦੱਸ, ਤੇ ਚੋਰੀ ਕਰਨ ਕਿਉਂ ਆਇਆ ਸੀ ਤੇ ਨਾਲੇ ਚੋਰੀ ਕੀਤੀ ਕਿਵੇਂ?
ਉਹ ਬਾਅਦ ਚ ਦੱਸੋ, ਤੁਸੀਂ ਇਹ ਤਾਂ ਦੱਸੋ ਵੀ ਤੁਸੀਂ ਕੰਮ ਕੀ ਕਰਦੇ ਹੋ?
ਮੈਂ ਤਾਂ ਮਾਡਲ ਆ।
ਐ ਫਿਰ ਤਾਂ ਵਾਧੂ ਪੈਸੇ ਬਣਦੇ ਆ, ਚਾਰ ਪੰਜ ਲੱਖ ਦਾ ਬਣ ਹੀ ਜਾਂਦਾ ਹੋਣਾ।
ਹਾਂ, ਪੰਜ ਸੱਤ ਲੱਖ ਤੱਕ ਕਮਾ ਲੈਣੀ ਆ।
ਤੁਸੀਂ ਬੀਬਾ?
ਡਾਕਟਰ ਆ ਮੈਂ।
ਅੱਛਾ, ਕਿੰਨੇ ਕੁ ਪੈਸੇ ਬਣ ਜਾਂਦੇ ਆ?
ਤਿੰਨ ਲੱਖ ਰੁਪਏ ਕਮਾਉਣੀ ਆ ਮਹੀਨੇ ਦਾ।
ਫਿਰ ਤਾਂ ਵਧੀਆ ਕਮਾ ਲੈਂਦੇ ਆ ਤੁਸੀਂ। ਸਹੀ ਆ, ਸਹੀ ਆ, ਸਹੀ।
ਉਹ ਤੂੰ ਗੱਲਾਂ ਜੀਆਂ ਨਾ ਘੁਮਾ, ਜਿਹੜੀ ਗੱਲ ਮੈਂ ਪੁੱਛਦਾ ਉਹ ਦੱਸ ਵੀ ਤੂੰ ਚੋਰੀ ਕੀਤੀ ਕਿਵੇਂ ਆ?
ਨਾ ਤੈਨੂੰ ਡਰ ਨਹੀਂ ਲੱਗਿਆ ਚੋਰੀ ਕਰਨ ਲੱਗੇ? ਨੀ ਚੋਰੀ ਕੀਤੀ ਕਿਵੇਂ ਆ?
ਤੂੰ ਸਿੱਧਾ ਹੋ ਕੇ ਦੱਸ ਦੇ ਵੀ ਚੋਰੀ ਕੀਤੀ ਕਿਵੇਂ ਆ। ਦੱਸ ਚੋਰੀ ਕਿਵੇਂ ਕੀਤੀ ਆ?
ਉਹ ਦੱਸ ਚੋਰੀ ਕਿਵੇਂ ਕੀਤੀ ਆ?
ਦੱਸ ਚੋਰੀ ਕਿਵੇਂ ਕੀਤੀ ਆ?
ਦੱਸ ਚੋਰੀ ਕਿਵੇਂ ਕੀਤੀ ਆ?
ਚੋਰੀ ਕਿਵੇਂ ਕੀਤੀ ਆ, ਇਹ ਦੱਸ।
ਕਿਵੇਂ ਕੀਤੀ ਆ ਚੋਰੀ? ਕਿਵੇਂ ਕੀਤੀ ਆ ਚੋਰੀ?
ਉਹ ਚੁੱਪ ਕਰੋ ਯਾਰ, ਤੁਸੀਂ ਚੰਗੇ ਭਲੇ ਬੰਦੇ ਆ, ਚੰਗਾ ਭਲਾ ਪੈਸਾ ਕਮਾਈ ਜਾਂਦੇ ਆ। ਕੋਈ ਮੈਨੇਜਰ ਆ, ਕੋਈ ਐਕਟਰ ਆ, ਕੋਈ ਡਾਕਟਰ ਆ। ਯਾਰ ਤੁਸੀਂ ਮੇਰੇ ਵਾਲਾ ਕੰਮ ਸਿੱਖ ਕੇ ਲੈਣਾ ਕੀ ਆ? ਬਿੰਦ ਵਾਰੀ ਪੁੱਛੀ ਜਾਂਦੇ ਆ ਚੋਰੀ ਕਿਵੇਂ ਕੀਤੀ, ਚੋਰੀ ਕਿਵੇਂ ਕੀਤੀ। ਨਾ ਤੁਸੀਂ ਸਿੱਖਣੀ ਆ ਯਾਰ।